ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਐਮ ਐਲ ਏ ਹਲਕਾ ਇਨਾਲਾ ਤੁਸੀਂ ਸਾਰੇ ਪੰਜਾਬੀ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਜਿਹੜੇ ਆ ਇਸ ਵੇਲੇ ਤਰਨਤਾਰਨ ਚੋਣ ਦੇ ਨਤੀਜੇ ਜਿਹੜਾ ਸੁਣ ਰਹੇ ਹੋ ਤਵਦਨ ਤੋਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਬੀਬ ਸਿੰਘ ਸੰਧੂ 10000 200 ਵੋਟ ਦੇ ਨਾਲ ਲੀਡ ਦੇ ਤੇ ਅਲੱਗ-ਬੱਗ ਸਾਡੀ ਜਿੱਤ ਜਿਹੜੀ ਹੈ ਉਹ ਪੱਕੀ ਹੈ ਉਹ ਮੈਂ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦੀਆਂ ਵਿਕਾਸ ਦੀਆਂ ਨੀਤੀਆਂ ਤੇ ਲੋਕਾਂ ਨੇ ਮੋਹਰ ਲਾਈ ਆ ਸਾਢੇ 3 ਸਾਲ ਜਿਹੜਾ ਉਹਨਾਂ ਨੇ ਕੰਮ ਕੀਤਾ ਸੀ ਉਹਨਾਂ ਦੀਆਂ ਵਿਕਾਸ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਜਿਹੜੇ ਉਹਨਾਂ ਵਿਕਾਸ ਕੀਤੇ ਆ ਉਹਦੇ ਤੇ ਮੋਹਰ ਲਾਈ ਆ ਉਹਦੀ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰਦੀਵਾਲ ਜੀ ਜਿਨ੍ਹਾਂ ਦੀਆਂ ਦੇਸ਼ ਪੱਖੀ ਤੇ ਪੰਜਾਬ ਪੱਖੀ ਨੀਤੀਆਂ ਤੇ ਮਾਝੇ ਦੇ ਲੋਕਾਂ ਨੇ ਮੋਹਰ ਲਾਈ ਆ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਮੈਂ ਆਪਣੇ ਪਧਵਾਦੀ ਪੰਜਾਬ ਦੇ ਮਨੀਸ਼ ਸ਼ੋਧਿਆ ਜੀ ਜਿਹੜੇ ਸਾਡੀ ਪਾਰਟੀ ਦੇ ਵੱਡੇ ਲੀਡਰ ਨੇ ਉਨਾਂ ਨੂੰ ਵਧਾਈ ਦੇਣਾ ਜਿਨ੍ਹਾਂ ਦੀ ਗਵਾਈ ਚੱਸੀ ਇਹ ਇਲੈਕਸ਼ਨ ਲੜੀ ਹੈ ਮੈਂ ਮਾਝੇ ਦੇ ਸਾਰੇ ਲੋਕਾਂ ਨੂੰ ਵਧਾਈ ਵੀ ਦੇਣਾ ਸਰਦਾਰ ਦੇ ਲੋਕਾਂ ਨੂੰ ਵਧਾਈ ਦੇਣਾ ਆਪਣੇ ਹੱਦਮਤ ਪਿਆਰੇ ਉਮੀਦਵਾਰ ਹਰਮੀਤ ਸਿੰਘ ਸੰਧੂ ਜੀ ਨੂੰ ਵਧਾਈ ਦੇਣਾ ਔਰ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਇਲੈਕਸ਼ਨ ਦੇ ਵਿੱਚ ਬਣਾਇਆ ਜਾ ਰਿਹਾ ਸੀਗਾ ਕਿ ਇਹ ਪੰਥਕ ਹਲਕਾ ਜੀ ਇੱਥੇ ਐਦਾ ਹੋਊਗਾ ਜੀ ਐਦਾ ਹੋਊਗਾ ਨਹੀਂ ਲੋਕਾਂ ਨੇ ਬਲੋ ਇਹ ਸਾਬਤ ਕਰਤਾ ਕਿ ਲੋਕਾਂ ਨੇ ਇੱਕ ਵਾਰ ਫੇਰ ਵਕਾਸ ਨੂੰ ਵੋਟਾਂ ਪਾਈਆਂ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜਿਹਦੀਆਂ ਵਿਕਾਸਪੱਖੀ ਨੀਤੀਆਂ ਤੇ ਮੋਹਰ ਲਾਈ ਆ ਉਹ ਚੀਜ਼ਾਂ ਭਲੇਖੇ ਸਾਰੇ ਦੂਰ ਕੀਤੇ ਆ ਔਰ ਮੈਂ ਇਸ ਗੱਲ ਤੋਂ ਬੜਾ ਖੁਸ਼ ਵੀ ਆ ਕਿ ਮਾਝੇ ਦੇ ਲੋਕਾਂ ਨੇ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਦਕਾ ਰਿਆ ਕਾਂਗਰਸ ਚੌਥੇ ਨੰਬਰ ਤੇ ਆ ਭਾਜਪੀ ਪੰਜਵੇਂ ਨੰਬਰ ਤੇ ਆ ਜਿਹੜੇ ਕਹਿੰਦੇ ਆ ਅਸੀਂ ਅਗਲੀ ਸਰਕਾਰ ਬਣਾਉਣੀ ਆ ਕਾਂਗਰਸ ਦੇ 6 ਭੁਇਖੀ ਮੁੱਖ ਮੰਤਰੀ ਉੱਥੇ ਤੁਰੇ ਫਿਰਦੇ ਸੀ ਜਿਹੜੇ ਕਹਿੰਦੇ ਆ ਅਸੀਂ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਆ ਉਹ ਤੰਬੀ ਵਾਲੇ ਪਚਾਦੇ ਬਾਜਵਾਜੀ ਸਭ ਅਦਾ ਕਰਦੇ ਲੋਕਾਂ ਨੇ ਰਾਜਾ ਬੜਿੰਗ ਜੀ ਨੇ ਜੋ ਹੰਕਾਰ ਸੀਗਾ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿਲਾ ਸੀਗਾ ਜਿਹੜਾ ਉਹਨਾਂ ਨੇ ਸਾਡੇ ਗਰੀਬ ਲੋਕਾਂ ਦੇ ਪ੍ਰਤੀ ਦਲਤਾਂ ਦਲਤਾਂ ਦੇ ਵਿਰੋਧੀ ਸਰਦਾਰ ਬੂਟਾ ਸਿੰਘ ਜੀ ਦੇ ਵਿਰੁੱਧ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਉਹਦਾ ਬਹੁਤ ਕਰਾਦਾ ਜਵਾਬ ਦਿੱਤਾ ਔਰ ਕਾਂਗਰਸੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਉਹ ਉਹ ਨਹੀਂਗੇ ਮਾਜੇ ਵਾਲੇ ਉਹ ਨਹੀਂ ਹੈ ਕਿ ਤੁਹਾਨੂੰ ਬਰਦਾਸ਼ਤ ਕਰ ਦੇਣਗੇ ਇੱਕ ਕਰਕੇ ਮਾਜੇ ਦੀ ਧਰਤੀ ਤੋਂ ਕਾਂਗਰਸ ਨੂੰ ਇੱਕ ਬਹੁਤ ਬੁਧੀ ਤਰ੍ਹਾਂ ਮਜਰਾ ਲਾ ਨੇ ਜਿਹੜਾ ਨਕਾਰ ਦਿੱਤਾ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਜਿਹੜੇ ਭਵਿੱਖ ਦੀਆਂ ਪਲਾਨਾਂ ਕਰੇ ਸੀਗੇ ਕਿ ਅਸੀਂ ਤਾਂ ਜੀ ਅੱਜ ਦੇ ਨਾਲ ਇਕੱਠ ਜੋੜ ਕਰਾਂਗੇ ਉਹਦੇ ਨਾਲ ਕਹਾਂਗੇ ਸਰਕਾਰ ਸਾਡੀ ਬਣੂਗੀ ਉਹਨਾਂ ਨੂੰ ਸਮਝ ਲੱਗ ਗਈ ਕਿ ਪੰਜਾਬੀ ਔਰ ਬਾਜੇ ਵਾਲੇ ਜਿਹੜੇ ਆ ਉਹ ਬੀਜੇਪੀ ਨੂੰ ਅਗਲੀ ਸਤਾਈ ਦੇ ਵਿੱਚ ਨੇੜੇ ਤੇਰੇ ਨਹੀਂ ਲੱਗਣ ਦੇਣਗੇ ਸੋ ਮੈਂ ਸਬਦਾ ਕਿ ਇਹ ਜਿਹੜੀ ਚੋਣ ਆ ਇਹ ਸਤਾਈ ਦਾ ਇੱਕ ਸੈਮੀ ਫਾਈਨਲ ਸੀਗਾ ਔਰ ਸਤਾਈ ਦੇ ਵਿੱਚ ਮੁੜ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਬਾਜੇ ਦੇ ਵਿੱਚੋਂ ਅਸੀਂ ਵੱਡੀ ਲੀਡ ਲਾਂਗੇ ਬਾਜੇ ਦੇ ਵਿੱਚੋਂ ਅਸੀਂ ਕਾਂਗਰਸ ਦਾ ਅਕਾਲੀ ਦਲ ਦਾ ਸਬਾਇਆ ਕਰ ਦੇਾਂਗੇ ਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਬੇਸ਼ੱਕ ਦੂਜੇ ਨੰਬਰ ਤੇ ਆ ਪਰ ਉਹਨਾਂ ਨੂੰ ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਵੋਟਾਂ ਉਹਨਾਂ ਨੂੰ ਕਿੱਦਾਂ ਪੈ ਗਈਆਂ ਇਹ ਵੋਟਾਂ ਕੋ ਕਾਲੀ ਦਲ ਨੂੰ ਨਹੀਂ ਪਈਆਂ ਉਹ ਜਿਹੜਾ ਜਿਹੜਾ ਉਮੀਦਵਾਰ ਦਾ ਪਛੋਕਰ ਉਹਨਾਂ ਦੇ ਜਿਹੜੇ ਜਵਾਈ ਸਾਹਿਬ ਜਿਨ੍ਹਾਂ ਦਾ ਉੱਥੇ ਅਸਰ ਸੀਗਾ ਜਿਨ੍ਹਾਂ ਦੀ ਤੈਸ ਸੀਗੀ ਉਹ 10 ਸੇਕੜਾ ਕਿ ਉਹਨਾਂ 40 ਪਿੰਡਾਂ ਦੇ ਵਿੱਚ ਉਹਨਾਂ ਨੇ ਵੋਟਾਂ ਪਾਈਆਂ ਜਿੱਥੇ ਉਹਨਾਂ ਦੇ ਸਰਪੰਚ ਬਣਾਏ ਸੀਗੇ ਜਿਹੜੇ ਗੈਂਗਸਟਰ ਨੇ ਸਰਪੰਚ ਬਣਾਏ ਸੀਗੇ ਉਹ 40 ਪਿੰਡਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਆ ਕਾਲੀ ਦਲ ਨੂੰ ਪਰਪਲ ਲਿਖੇ ਜਿੰਨੀ ਦਾਣਾ ਚਾਹੀਦਾ ਕਿ ਪਤਾ ਨਹੀਂ ਕਿੰਨਾ ਸਾਨੂੰ ਰਿਸਪੌਂਸ ਮਿਲ ਗਿਆ ਕੋਈ ਇਦਾਂ ਦਾ ਰਿਸਪੌਂਸ ਨਹੀਂ ਆ ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਸਾਕ ਸਕ ਨਤੀਜਾ ਜਿਹੜਾ ਉਹ ਬਾਜੇ ਦੇ ਲੋਕਾਂ ਨੇ ਦਿੱਤਾ ਉਹ 27 ਦੀ ਜਿੱਤ ਦਾ ਬਾਜੇ ਦੇ ਲੋਕਾਂ ਨੇ ਜਿਹੜਾ ਮੋੜ ਬਣਤਾ ਮੈਂ ਫਿਰ ਇੱਕ ਵਾਰ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅਰਵਿੰਦ ਕੇਜੀਵਾਲ ਜੀ ਮਨੀਸ਼ ਸੁਸੋਦੀਆ ਜੀ ਪਾਰਟੀ ਦੀ ਸਮੁੱਚੀ ਟੀਮ ਜਿਹੜੀ ਉੱਥੇ ਕੰਮ ਕਰ ਰਹੀ ਸੀਗੀ ਜਿਹੜੀ ਸਾਰੇ ਸਾਡੇ ਅਗੇ ਐਮਐਲਏ ਸਾਹਿਬਾਨ ਕਈ ਐਮਐਲਏ ਸਾਹਿਬਾਨਾਂ ਨੇ ਡਿਊਟੀ ਕੀਤੀ ਕਈ ਮੰਤਰੀ ਸਾਹਿਬਾਨਾਂ ਨੇ ਡਿਊਟੀ ਕੀਤੀ ਮੈਂ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਸਮਝਦਾ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਜਿੱਤ ਹੈ ਝਾੜੂ ਦੀ ਜਿੱਤ ਹੈ ਜਿਹੜੇ ਐਵੇਂ ਤੀਜੇ ਚੌਥੇ ਦਲ ਛੋਸ਼ੇ মিডিਆ ਦੇ ਸਵੇਰੇ ਸਵੇਰ ਚਾਹ ਦਾ ਕੱਪ ਲੈ ਕੇ ਬਹਿ ਜਾਂਦੇ ਆ ਕਿ ਆ ਹੋ ਗਿਆ ਜੀ ਝਾੜੂ ਦਾ ਥਿੱਲਾ ਹੋ ਗਿਆ ਜੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ 27 ਦੇ ਵਿੱਚ ਵੀ ਝਾੜੂ ਦੀ ਸਰਕਾਰ ਆਊਗੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਲੋਕ ਸਰਦਾਰ ਭਗਵੰਦ ਸਿੰਘ ਮਾਨ ਜੀ ਦੀਆਂ ਵਕਾਸ ਪੱਕੀ ਨੀਤੀਆਂ ਤੋਂ ਜਿਹੜਾ ਪੂਰੇ ਖੁਸ਼ ਨੇ ਸੋ ਮੈਂ ਮਜੈਲੋ ਤੁਹਾਡਾ ਧੰਨਵਾਦ ਕਰਦਾ ਇਸ ਸੱਤਾ ਦਾ ਕਾਇਮ ਰੋ 27 'ਚ ਆਪਾਂ ਇਸ ਕਾਗਜ਼ ਨੂੰ ਇੱਥੇ ਦੇ ਚੌਥੇ ਨੰਬਰ ਤੇ ਆਏ ਜਦੋਂ 27 ਜਾਏ ਇਹਨਾਂ ਨੂੰ 6ਵੇਂ 6ਵੇਂ ਨੰਬਰ ਤੇ ਲਿਆਉਣਾ ਆਪਾਂ 7ਵੇਂ 7ਵੇਂ ਨੰਬਰ ਤੇ ਇਹਨਾਂ ਦਾ ਹੰਕਾਰ ਤੋੜਨਾ ਜਿਹੜਾ ਪ੍ਰਤਾਪ ਬਾਜਵਾ ਤੇ ਆ ਜਿਹੜੇ ਰਾਜੇ ਬੜਿੰਗਤਗੇ ਆ ਜਿਹੜੇ ਸੁੱਖੀ ਹੰਦਾਵਾਜੀ ਤੁਰੇ ਫਿਰਦੇ ਆ ਇਹਨਾਂ ਦਾ ਹੰਕਾਰ ਤੋੜਨਾ ਆਪਾਂ ਤੁਸੀਂ ਦੇਖੋ ਕੀ ਬਣਦਾ ਜਿੱਦਾਂ ਡੇਲਾ ਰਬਾ ਨਾਂਕ ਤੋੜਿਆ ਜਿੱਦਾਂ ਹੁਣ ਤੋੜਿਆ ਤਰਤਾਰ ਇਦਾਂ ਹੀ 27 ਦੀ ਇਲੈਕਸ਼ਨ ਚ ਇਹਨਾਂ ਦਾ ਹੰਕਾਰ ਤੋੜਾਂਗੇ ਇਹਨਾਂ ਦੇ ਹਲਕਿਆਂ ਚ ਜਾ ਕੇ ਤੋੜਾਂਗੇ ਆਵਾਮਾਦਵੀ ਪਾਰਟੀ ਮਾਝੇ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤੂਗੀ ਸੋ ਮੈਂ ਸਭ ਨੂੰ ਆਪਣੇ ਵਰਕਰ ਨੂੰ ਮਾਝੇ ਦੇ ਸਾਡੇ ਵਰਕਰਾਂ ਨੂੰ ਜਿਹੜਾ ਬਹੁਤ ਬਹੁਤ ਵਧਾਈਆਂ ਦੇਣਾ ਜਿਹੜੇ ਉਹਨਾਂ ਦੇ ਇੱਕ ਦੋ ਜਿਵੇਂ ਹੁੰਦਾ ਵੀ ਦੋ ਚਾਰ ਜਿਹੜੇ ਪਿੰਡ ਹੈਗੇ ਆ ਜਿਵੇਂ ਉੱਥੇ ਹੜ੍ਹ ਆਏ ਸੀ ਤੁਹਾਡੇ ਸਾਹਮਣੇ ਤੁਸੀਂ ਤੁਸੀਂ মিডিਆ ਵਾਲਿਆਂ ਨੂੰ ਦਿਖਾਇਆ ਸੀ ਵੀ ਕੈਸ਼ ਵੰਡ ਰਹੇ ਸੀ ਕਿਸ ਨਾ ਕਿਸੇ ਚੀਜ਼ ਦਾ ਇਨਫਲੂਐਂਸ ਹੁੰਦਾ ਸਾਰੀਆਂ ਪਾਰਟੀਆਂ ਦੇ ਕੋਈ ਪਾਕਟਸ ਹੁੰਦੀਆਂ ਇੱਕ ਪਾਕਟਸ ਹੀ ਉਹਨਾਂ ਦੀ ਹੁਣ ਜਿਵੇਂ ਜਿਵੇਂ ਕਾਊਂਟਿੰਗ ਵੱਧ ਰਹੀ ਹੈ ਤੇ ਮਾਰਜਿਨ ਵੱਧ ਰਿਹਾ ਹੈਗਾ ਤੇ ਲੇਟੈਸਟ ਮੈਡਾ 3300 ਦੇ ਤੱਕ ਪਹੁੰਚ ਗਿਆ ਹੈਗਾ ਸੋ ਵੀ ਆਰ ਵੈਰੀ ਕੰਫੀਡੈਂਟ ਲੋਕਾਂ ਨੇ ਜਿਹੜਾ ਚਾਹੇ ਲੋਕਾਂ ਨੂੰ ਫ੍ਰੀ ਬਿਜਲੀ ਮਿਲੀ ਜਾਂ ਚੇਤਾਂ ਦੇ ਤੇ ਲੇਟ ਤੱਕ ਪਾਣੀ ਪਹੁੰਚਿਆ ਜੇ ਹਾੜ ਆਇਆ ਤਾਂ ਮੁੱਖ ਮੰਤਰੀ ਸਾਰੇ ਮੰਤਰੀ ਐਮ ਐਲ ਏਜ਼ ਨੇ ਇੰਤਜ਼ਾਮ ਜਾ ਕੇ ਲੋਕਾਂ ਦੇ ਨਾਲ ਖੜੇ ਆ ਲੋਕ ਦੀ ਕੜੀ ਦੇ ਵਿੱਚ ਔਰ ਇੱਕ ਰਿਕਾਰਡ ਕੰਪਨਸੇਸ਼ਨ ਮਿਲੀ ਆ ਲੋਕਾਂ ਨੂੰ ਲੋਕਾਂ ਨੂੰ ਦਵਾਈ ਮਿਲ ਰਹੀ ਆ ਤਰ ਗਰਮੂਰ ਡਿਸਟ੍ਰਿਕਟ ਦੇ ਵਿੱਚ ਉੱਥੇ ਹਾਰਟ ਅਟੈਕ ਦਾ ਇਲਾਜ ਹੋ ਰਿਹਾ 30-30 ਹਜ਼ਾਰ ਦੇ ਟੀਕੇ ਲੱਗ ਰਿਹਾ ਲੋਕਾਂ ਦੇ thrombolysis ਲੋਕਾਂ ਨੇ ਸੋਚਿਆ ਨਹੀਂ ਸੀਗਾ ਤੇ ਹੈਲਥ ਸਰਵਿਸਿਜ਼ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਔਰ ਜਿਹੜਾ ਲੋਕਾਂ ਨੂੰ ਸਿਵਲ ਕਮਿਊਨਿਟੀਜ਼ ਦੇ ਵਿੱਚ ਔਰ ਹੜਾ ਦੇ ਵਿੱਚ ਜੋ ਲੋਕ ਜੋ ਸਰਕਾਰ ਨੇ ਕੰਮ ਕੀਤਾ ਉਹਦੀ ਐਪਰੀਸੀਏਸ਼ਨ ਆ ਲੋਕਾਂ ਨੇ ਵੀ ਅਸੀਂ ਵੀ ਆਰ ਵੈਰੀ ਕੰਫੀਡੈਂਟ ਕਿ ਅਸੀਂ ਇੱਕ ਵੀਸਾ ਮਾਰ ਦੋ ਪਰ ਡਾਕਟਰੋ ਦੇਖਦੇ ਹੋ ਕਿ ਜਿਵੇਂ ਸੈਕਿੰਡ ਨੰਬਰ ਦੀ ਵੀ ਬਹੁਤ ਵੱਡੀ ਉੱਥੇ ਜਿਵੇਂ ਕਸ਼ਮਰ ਕਸੇ ਤੇ ਕਿਉਂਕਿ 2027 ਨੂੰ ਲੈ ਕੇ ਪਾਰਟੀਆਂ ਜਿਵੇਂ ਤਿਆਰੀ ਚ ਨੇ ਅਕਾਲੀ ਦਲ ਲੱਗਦਾ ਵੀ ਰੇਜ਼ ਕਰੇ ਇਹਦੇ ਵਿੱਚ ਨਾ ਜੀ ਜਿਹੜੀ ਲੜਾਈ ਸੀ ਉਹ ਮਤਲਬ بڑے ਲੈਵਲ ਤੇ ਇੱਕ ਤਾਂ ਇਹ ਵੀ ਐਮਐਲਏ ਕੌਣ ਬਣੇਗਾ ਇਹਦੇ ਵਿੱਚ ਮੀਡੀਆ ਵਾਲੇ ਵੀ ਕਹਿੰਦੇ ਸੀਗੇ ਸਾਨੂੰ ਵੀ ਲੱਗਦਾ ਔਰ ਸੱਚਾਈ ਵੀ ਹੈ ਕਿ ਉਹ ਆਮ ਆਦਮੀ ਪਾਰਟੀ ਬਣ ਜਾਈਗੀ ਦੂਜੇ ਲੈਵਲ ਤੇ ਲੜਾਈ ਇਹ ਸੀ ਕਿ ਦੂਜੇ ਨੰਬਰ ਤੇ ਕੌਣ ਆਏਗਾ ਕਾਂਗਰਸ ਦੀ ਔਰ ਅਕਾਲੀ ਦਲ ਦੀ ਲੜਾਈ ਸੀ ਅਸੀਂ ਦੂਜੇ ਨੰਬਰ ਤੇ ਆਣਾ ਉਹ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈ ਜੋ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਨੇ ਵਿਹੇਵ ਕੀਤਾ ਇਲੈਕਸ਼ਨ ਚੋਣਾਂ ਦੇ ਲੀਡਰਸ਼ਿਪ ਲਈ ਉਹ ਪਛੜ ਗਿਆ ਲੱਗਦਾ ਤੇ ਤੀਜੇ ਲੈਵਲ ਤੇ ਲੜਾਈ ਸੀ ਵੀ ਅਕਾਲੀ ਦਲ 2 ਹੈ ਪੂਰਾ ਜੋ ਕਿੜਾ ਹੋਏਗਾ ਚੌਥੇ ਲੈਵਲ ਤੇ ਲੜਾਈ ਜੇ ਸੀ ਵੀ ਜੀ ਪੀ ਬਣੇ ਸੀਗੇ ਵੀ ਅਸੀਂ ਕੋਈ ਬਹੁਤ ਉੱਥੇ ਮਾਰਕਾ ਮਾਰ ਕੇ ਦਿਖਾਵਾਂਗੇ ਉਹਨਾਂ ਦੀ ਗੱਲ ਇੱਥੇ ਨਹੀਂ ਬਣੀ ਹੈ ਉਹਨਾਂ ਨੇ ਜੜੀਆਂ ਉਹਨਾਂ ਦੇ ਪੈਸੇ ਕੋਈ ਉਹਨਾਂ ਨੂੰ ਆਪਾਂ ਇੰਟਰਸਟਿੰਗ ਨਹੀਂ ਕਰ ਸਕਦੇ ਜਿਹੜੀ ਇਲੈਕਸ਼ਨ ਨੂੰ ਮੈਨੀਪੂਲੇਟ ਕਰਨਾ ਔਰ ਜਿਹੜਾ ਇਲੈਕਸ਼ਨ ਨੂੰ ਡੈਮੋਕ੍ਰੇਸੀ ਨੂੰ ਸਬਵਟ ਕਰਨਾ ਔਰ ਉਹਦਾ ਉਹਨੂੰ ਮਰਨ ਸਿਰ ਪਾਰ ਕਰ ਦੇਣਾ ਉਹਨੂੰ ਜਿਵੇਂ ਬਾਹਰੋਂ ਬੋਟਰਾਂਸ ਤੇ ਜਾ ਕੇ ਐਸ ਆਈ ਆਰ ਕਰਕੇ 10-10 ਹਜ਼ਾਰ ਰੁਪਏ ਔਰਤਾਂ ਦੇ ਖਾਤੇ ਚ ਪਾ ਦੇ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਉਹਨਾਂ ਦੇ ਜਿਹੜਾ ਆਲ ਇੰਡੀਆ ਫਾਰਮੈਟ ਮੋਟਰਸ ਹੈਗੇ ਜਿਹੜੇ ਉਹਨਾਂ ਦੇ ਉਹ 50 ਲੱਖ ਮੋਟਰ ਬਾਹਰੋਂ ਖੱਬੀਆਂ ਸੱਜਾਂ ਲਾ ਕੇ ਉਹਨਾਂ ਨੇ ਇਹਨਾਂ ਨੂੰ بڑے ਲੈ ਕੇ ਬੰਦੇ ਜਿਹੜੇ ਆਰ ਕੇਸ ਨਾਲ ਵਰਤਿਆ ਗਿਆ ਇਹ ਦਿਨ ਵਿੱਚ ਵੀ ਵੋਟ ਪਾਈ ਇੱਥੇ ਵੀ ਪਾਈ ਆਈਸੀਸੀਆਰ ਲਈ ਹੋਕ ਕੇ ਬੰਗਾਲ ਦੇ ਵਿੱਚ ਤੇ ਅਸਾਮ ਦੇ ਵਿੱਚ ਵੀ ਕਿਉਂਕਿ ਉਹ ਕਹਿੰਦੇ ਲੀਗਲੀ ਮੈਂ ਠੀਕ ਆ ਲੀਗਲੀ ਤਾਂ ਠੀਕ ਆ ਜੀ ਤੁਸੀਂ ਖਲਾਸਾ ਦਾ ਮੋਟ ਕਟਾਈ ਦੋ ਜਦਾਂ ਬਣਾ ਲਈ ਤੇ ਜਿਹੜੇ ਆਲ ਇੰਡੀਆ ਫਾਰਮੈਟ ਮੋਟਰਸ ਇਹਨਾਂ ਨੇ ਬਣਾ ਦਿੱਤੇ ਆ ਇਹਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ ਜੇ ਇਲੈਕਸ਼ਨ ਐ ਇੰਦੀ ਜਿੱਤਣੀਆਂ ਕਿ ਤੇ ਕੋ ਬੋਟਰ ਰਹਿ ਗਿਆ ਫਿਰ ਇਲੈਕਸ਼ਨ ਦਾ ਡੈਮੋਕ੍ਰੇਸੀ ਦਾ ਕੋ ਮਤਲਬ ਨਹੀਂ ਰਹ ਜੇਗਾ ਇਦੇ ਬਾਰੇ ਸਮਾਜ ਨੂੰ ਸੋਚਣਾ ਪਏਗਾ ਪੰਜਾਬ ਦੀ ਨਾਲ ਹੀ ਲੱਗਦਾ ਜੀ ਕਿ ਜੇ 2 ਨੰਬਰ ਦੀ ਲਾਇਆ ਜਾਵੇ ਤਾਂ ਕਾਲੀਦਲ ਆਮ ਆਦਮੀ ਪਾਰਟੀ ਚ ਰਹੇਗੀ ਜਾਂ ਕਾਂਗਰਸ ਵੀ ਤੁਹਾਨੂੰ ਲੱਗਦਾ ਵੀ ਇੱਕ ਤਰ੍ਹਾਂ ਕਿਤੇ ਉਸੇ ਚੱਕਰ ਬਣੇਗਾ ਕਾਂਗਰਸ ਪਸੜ ਰਹੀ ਆ ਔਰ ਕਾਂਗਰਸ ਹੁਣ ਨਹੀਂ ਪਸੜ ਰਹੀ ਆ ਇੱਕ ਬੇਨ ਦੇ ਵਿੱਚ ਹੀ ਪਸੜ ਗਈ ਸੀ ਦੇ ਰੀਅਲੀ ਮਿਸਟੇਡ ਆ ਆਪਣਾ ਜਿਹੜੀ ਉਹਦੀ ਲੀਡਰਸ਼ਿਪ ਹੀ ਉਹਨਾਂ ਨੇ ਜਲੂਸ ਘਟਾਤਾ ਪਾਰਟੀ ਦਾ ਤੇ ਉਹਨਾਂ ਨੇ ਆਪਣੇ ਪੈਰ ਤੇ ਘਵਾੜੇ ਮਾਰੇ ਆ ਉਹਨਾਂ ਨੇ ਤੇ ਇਹਦੇ ਵਿੱਚ ਮੈਂ ਕਹੂੰਗਾ ਕਿ ਜਿਹੜੀ ਕਾਲੀਦਲ ਸੀ ਉਹਨਾਂ ਨੇ ਇੱਕ ਸਪੈਸ਼ਲ ਫਾਈਟ ਦਿੱਤੀ ਆ ਉਹਦਾ ਤੁਹਾਨੂੰ ਨਤੀਜਾ ਵੀ ਨਜ਼ਰ ਆ ਰਿਹਾ ਬਾਕੀ ਹੁਣ ਆਪਾਂ ਕਸ ਕਰਨ ਦਾ ਆਈਡੀਤ ਨੂੰ ਹੁੰਦਾ ਹੈ ਬਰਕਾ ਲਈ ਆਲਰੇਡੀ ਨੇੜੇ ਤੜੇ ਗੱਲ